ਲੋ ਜੀ, ਆਪਾਂ ਹੁਣ ਚੱਲੇ ਆ ਮਨਾਲੀ ਤੇ ਮੀਂਹ ਬਹੁਤ ਪੈ ਰਿਹਾ। ਆਹ ਦੇਖੋ, ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਦੇਖੋ ਬੱਦਲ ਕਿਵੇਂ ਹੋਇਆ ਪਿਆ।
नीचे उतर के बना लो चाहे साइड में रोको।
ਅਜੇ ਉਰੀ ਆਪਾਂ ਅਜੇ ਕਿਤੇ ਨਹੀਂ ਜਾ ਰਹੇ ਹੈਗੇ।
आज पूरा दिन उधर ही।
ਹਾਂ, ਜੋ ਮਰਜ਼ੀ ਜਿੰਨੀ ਮਰਜ਼ੀ ਬਣਾਈ ਜਾਈਏ। ਇਹ ਟਾਈਮ ਖੜੇ ਹਾਂ ਅਸੀਂ ਮਨਾਲੀ। ਮਣੀਕਰਨ ਸਾਹਿਬ ਤੋਂ ਵਾਪਸ ਆ ਕੇ ਇੱਥੇ ਆ ਗਏ ਅਸੀਂ ਮਨਾਲੀ। ਹੁਣ ਅੱਜ ਉੱਪਰ ਹੁਣ ਆਪਾਂ ਨੇ ਜਾਣਾ ਰੋਹਤਾਂਗ, ਰੋਹਤਾਂਗ ਜਾਵਾਂਗੇ ਹੁਣ। ਉੱਥੇ ਤੁਹਾਨੂੰ ਦਿਖਾਵਾਂਗੇ, ਸਾਰੇ ਵਿਊ ਦਿਖਾਵਾਂਗੇ ਜਾ ਕੇ ਕੀ ਆ ਇੱਥੇ। ਮੀਂਹ ਬਾਰਿਸ਼ ਬਹੁਤ ਪੈ ਰਹੀ ਹੈ ਕੱਲ੍ਹ ਦੀ। ਆਹ ਦੇਖੋ ਬੱਦਲ ਕਿਵੇਂ ਹੋਇਆ ਪਿਆ। ਕੱਲ੍ਹ ਦੀ ਬਾਰਿਸ਼ ਬਹੁਤ ਜ਼ਿਆਦਾ। ਲਓ ਜੀ, ਆਪਾਂ ਹੁਣ ਚੱਲੇ ਹਾਂ ਰੋਹਤਾਂਗ।
ਤੁਸੀਂ ਬੋਲੇ ਤੁਸੀਂ।
ਰੋਹਤਾਂਗ ਚੱਲੇ ਹਾਂ। ਲਓ ਜੀ, ਚੱਲੇ ਜੀ ਰੋਹਤਾਂਗ। ਦੇਖੋ ਆਹ ਇੱਥੋਂ ਦਾ ਵਿਊ। ਜੀ, ਅਸੀਂ ਪਹੁੰਚੇ ਹਾਂ ਰੋਹਤਾਂਗ।
ਯਾਰ ਆ ਗਿਆ।
भाई मैगी कितने की है? मुझे चक्कर आ रहे हो। कितने की है मैगी?
अस्सी की प्लेट।
बना दे यार एक प्लेट कितनी बड़ी।
ਆ ਜਾ ਆ ਜਾ। ਓਏ ਪਿੱਛੇ ਬਾਬਰ ਕੋ। ਜੀ ਰੋਹਤਾਂਗ ਮਜ਼ੇ ਪੂਰੇ।
ਬਰਫ ਬਰਫ ਕਰਦੇ ਰਹੇ, ਦੇਖਦੀ।
ਦੋ ਤਿੰਨ ਵਾਰੀ।
ਕਿੱਥੇ?
ਮਨਾਲੀ ਚ ਵੀ, ਉੱਥੇ ਵੀ, ਕੁਫਰੀ ਵੀ।
ਕੁਕਰੀ ਕਿ ਕੁਫਰੀ?
ਮਨਾਲੀ ਚ ਵੀ ਲਾਈ।
ਪੂਰਾ ਇੰਜੋਇਮੈਂਟ, ਪੂਰਾ ਫੁੱਲ ਇੰਜੋਇਮੈਂਟ। ਇੱਧਰ ਨੂੰ ਆ, ਇੱਧਰ ਨੂੰ।
ਟੋਏ ਦੇ ਵਿੱਚ ਗਿਰ ਗਏ ਸਾਰੇ, ਆ ਟੋਏ ਦੇ ਵਿੱਚ ਗਿਰ ਗਏ। ਓਏ ਬਾਬਾ।
ਜੋ ਕਰ ਰਹੇ ਹਾਂ ਉਹ ਤਾਂ ਲੈਂਗੇ ਪਤੇ। ਨੌ ਸੌ ਰੁਪਇਆ, ਨੌ ਸੌ ਰੁਪਏ ਪੁੱਛ, ਨੌ ਸੌ ਨੌ ਸੌ ਪੁੱਛਿਆ। ਓਏ ਖਿੱਚੀ ਫੋਟੋ ਖਿੱਚ ਦੇ ਖਿੱਚ।
ਹਾਂ ਜੀ, ਆ ਜੀ, ਆ ਲੈ ਲੈ ਨਜ਼ਾਰੇ ਦੇਖ।
ਉਹ ਨਹੀਂ, ਪੈਸੇ ਲਗਾ ਸਮਾ।
ਦੋ ਸੌ ਰੁਪਏ।
ਤੇਰੀ ਯਾਰ ਮੈਂ ਤੇਰੀ ਯਾਰ। ਫੋਟੋ ਨਾ ਦੇ ਫੁੱਦੂ ਜੇ ਪਾਵਾਂ ਨਾ ਇਸੀ ਗੱਲ ਨੂੰ ਹੱਥ ਲਾਇਆ ਤੈਨੂੰ। ਓਏ ਰਹਿੰਦੇ।
ਲਓ ਜੀ, ਚੱਲੇ ਆਪਾਂ ਵਾਪਸ।
ਅਬੇ ਆਪ ਤਾਂ ਜੋ ਮਰਜ਼ੀ ਹੈ, ਦੂਸਰਾ ਬੰਦਾ ਨਹੀਂ ਪਤਾ ਮੋਟਰਸਾਈਕਲ ਪੰਪ ਦੇ ਦੀ ਸ਼ੈਲੀ ਮੈਂ ਬਹੁਤ।
ਉਹ ਗੱਲ ਵੱਖਰੀ ਆ ਓਏ, ਉਹ ਗੱਲ ਵੱਖਰੀ ਆ।
ਆਂਦੇ ਦੇਖ ਦੇਖ ਸਿਸਟਮ ਕਿੰਨਾ ਬਦਲਿਆ ਹਨਾ।
ਤੂੰ ਤਾਂ ਪਤਾ ਨਹੀਂ ਪਿੰਡ ਮਾ ਕਿੰਨੀ ਵਾਰ ਸਿੱਧਾ ਲੱਗਿਆ ਜੋ ਮੈਨੂੰ ਨਹੀਂ ਪਤਾ, ਹਰੇਕ ਨਹੀਂ ਬੋਲਦਾ ਇਤਰੀ ਉਹ। ਸਤਿ ਸ੍ਰੀ ਅਕਾਲ ਦੋਸਤੋ, ਸਾਡੇ ਕਾਕੇ ਦੇ ਥੋੜਾ ਜਿਹਾ ਬਿਮਾਰ ਹੋਣ ਕਰਕੇ
ਸਾਡਾ ਸਾਡਾ ਕੰਮ ਵਿੱਚ ਵਿਚਾਲੇ ਖੜ ਗਿਆ, ਕਹਿੰਦੇ ਸਾਨੂੰ ਵਾਪਸ ਜਾਣਾ ਪੈ ਰਿਹਾ।
ਬਾਹਰ।
ਉਹ ਤਾਂ ਫਟਾਫਟ ਕਰ ਦਿਆ ਨਾ ਵੈਸੇ ਫਟਾਫਟ ਵੇਗਾ ਇਹ ਕਿਆ ਕਰਦੀ ਗੱਲ
ਟੇਢਾ ਕਰ ਦਿਆ ਉਹ।
ਐਨੇ ਉਹਨਾਂ ਫੋਟੋ ਫੋਟੋ ਖਿੱਚਣੀ ਐਨੇ ਤਾਂ ਸਾਡੇ ਜੋਗੀ ਹੋ ਗਏ ਤਾਂ ਜਾਏ
ਆ। ਹੋਰ
ਟੇਢਾ ਕਰਕੇ ਕਰਾ।
ਜੇ ਨਾ ਇੱਕ ਗੱਲ ਦੱਸਾਂ ਤੈਨੂੰ ਓਏ, ਜੇ ਨਾ ਤੇਰਾ ਸ਼ੁਕਰ ਤੁਹਾਨੂੰ ਕੋਈ ਫੋਟੋ ਖਿੱਚਣ ਦਿੰਦਾ ਤਾਂ ਮੈਂ ਕਹਿਣ ਜੋਗੀ ਰਹਿ ਗਈ ਫਿਰ ਤਾਂ ਦਾ ਕਹੇਗਾ ਹੈਨਾ।
ਵੈਸੇ ਤਾਂ ਨਜ਼ਾਰਾ ਪੂਰਾ ਆਉਂਦਾ ਅੱਜ ਆਪਣਾ ਉਹ ਕਰ ਰਹੇ
ਦੇਖੇ ਬਰਫ ਦਾ ਰਸਤਾ ਦੋਵੇਂ ਪਾਸਾ ਦੇਖ।
ਬਣਾ ਲਈਆਂ ਸਾਰੀਆਂ ਨਾ, ਮਨਾਲੀ ਵਾਲੇ ਗਰੁੱਪਾਂ ਪਾ ਦੀ, ਠੀਕ ਆ? ਜਿੰਨੀ ਵੀ ਬਣਾਈਆਂ ਤਾਂ ਫੋਟੋਆਂ ਮੇਰੀਆਂ ਵੀ ਹੈਗੀਆਂ, ਉਹ ਵੀ।
ਹਾਂ,
ਆ ਵਿਊ ਦੇਖੋ ਕਿੰਨਾ ਵਧੀਆ ਆ, ਬੱਦਲ ਦਿਖ ਰਹੇ ਨੇ ਥੱਲੇ।
ਵਿੱਕੀ ਵੀਡੀਓ ਬਣਾ ਰਿਹਾ ਸਾਹ, ਬੱਦਲ ਦਿਖ ਰਿਹਾ, ਪੰਮਾ ਨੂੰ ਦਿਖ ਗਿਆ। ਅੱਛਾ, ਬੈਠ ਕੇ ਖਿੱਚਾਂ। ਚੱਲ ਬਸ ਇੱਥੇ ਹੀ ਖੜ ਜਾ। ਇੱਧਰ ਆ, ਇੱਧਰ।
ਤੇ ਰੁਕੇ ਜੀ ਵਾਟਰਫਾਲ ਤੇ। ਦੇਖੋ ਕਿੰਨਾ ਵਧੀਆ ਵਾਟਰਫਾਲ।
ਮੈਨੂੰ ਤਾਂ ਐਂ ਲੱਗਾ ਜਣਾ ਨਾ ਤੇ ਪਾਣੀ ਖੜਾ।
ਪੈਰਾਗਲਾਈਡਿੰਗ ਹੋ ਰਹੀ ਆ। ਰੁਕੇ ਅਸੀਂ ਬਿਆਸ ਦਰਿਆ ਤੇ ਜੀ।
ਚੱਪਲਾਂ ਨੇ ਕਿਸ ਕਿਸ ਕੇ ਮੇਰੀ।
ਬਹੁਤ ਵਧੀਆ ਠੰਡਾ ਪਾਣੀ ਆ।
ਪੂਰੀ ਕਰਾ ਲੈ।
ਵਿਊ ਦੇਖੋ ਕਿੰਨਾ ਵਧੀਆ।
ਉਹਦਾ ਕੰਮ ਕਰਾ ਕਰਾ।